ਜੇ ਮਾਝੇ ਵਾਲੇ ਕੋਲ ਬੰਦੇ ਕੋਲ ਹਥਿਆਰ ਹੋਏਗਾ, ਅਫੀਮ ਹੋਏਗੀ, ਤਾਂ ਪਹਿਲਾਂ ਤਾਂ ਉਹ ਅਫੀਮ ਖਵਾਏਗਾ, ਫਿਰ ਉਸ ਤੋਂ ਬਾਅਦ ਮਾਝੇ ਵਾਲਾ ਬੰਦਾ ਜਿਹੜਾ ਉਹ ਹਥਿਆਰ ਦਿਖਾਏਗਾ। ਮਤਲਬ ਮਾਝੇ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰ ਦਿੱਤਾ ਗਿਆ ਵੀ ਜਾਂ ਤਾਂ ਇਹ ਅਫੀਮ ਖਾਂਦੇ ਜਾਂ ਕੋਲ ਹਥਿਆਰ ਰੱਖਦੇ।
ਇਹ ਸਾਨੂੰ ਸਮਝ ਹੀ ਨਹੀਂ ਆਉਂਦੀ। ਸਾਨੂੰ ਖੁਦ ਨੂੰ, ਆਪਾਂ ਨੂੰ ਛੋਟੇ ਹੁੰਦਿਆਂ ਤੋਂ ਲਾ ਲਓ, ਹੁਣ ਤੱਕ ਲਾ ਲਓ, ਸਾਡੇ ਪਿੱਛੇ ਕਿਹੜੀਆਂ ਉਹ ਪਾਵਰਾਂ ਨੇ ਜਿਹੜੀਆਂ ਸਾਨੂੰ ਇਹੋ ਜਿਹੇ ਪਾਸੇ ਨੂੰ ਲਿਜਾਂਦੀਆਂ ਨੇ। ਕੁਛ ਨਾ ਤਾਂ ਕੁਛ ਤੇ ਗੜਬੜਾ। ਕੋਈ ਮਾਂ ਪਿਓ ਨਹੀਂ ਸਿਖਾਉਂਦਾ ਕਿ ਬੱਚਾ ਅਫੀਮ ਖਾਵੇ, ਹਥਿਆਰ ਚੱਕੇ। ਜੇ ਹੁਣ ਆਪਾਂ ਆਪਣੇ ਬੱਚੇ ਨੂੰ ਨਹੀਂ ਸਮਝਾਉਂਦੇ, ਆਪਾਂ ਆਪਣੇ ਬੱਚੇ ਨੂੰ ਸਿਖਾਉਂਦੇ ਨਹੀਂ ਵੀ ਤੂੰ ਅਫੀਮ ਖਾ ਜਾਂ ਹਥਿਆਰ ਚੱਕ, ਤੇ ਫਿਰ ਇਹ ਚੱਕਣਗੇ ਕਿਵੇਂ? ਫਿਰ ਗਾਣਿਆਂ ਵਿੱਚੋਂ, ਸਾਨੂੰ ਲੋਕ ਗਾਣਿਆਂ ਵਿੱਚੋਂ, ਸਾਨੂੰ ਲੋਕਾਂ ਦੀਆਂ ਆਵਾਜ਼ਾਂ ਦੇ ਵਿੱਚੋਂ ਇਹ ਚੀਜ਼ਾਂ ਹੌਲੀ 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 ਸਾਡੇ ਕੰਨਾਂ ਤੱਕ ਪਹੁੰਚਾਈਆਂ ਜਾਂਦੀਆਂ ਤੇ ਮਾਂ ਪਿਓ ਨੂੰ ਉਦੋਂ ਪਤਾ ਲੱਗਦਾ ਵੀ ਇਹ ਬਣਿਆ ਕੀ ਆ, ਅਸਰ ਕਿਸ ਚੀਜ਼ ਦਾ ਹੋ ਗਿਆ। ਉਹਨਾਂ ਚੀਜ਼ਾਂ ਦਾ ਅਸਰ ਆ ਜਿਹੜੀਆਂ ਸਾਡੇ ਪਿੱਛੇ ਕੰਮ ਕਰਦੀਆਂ ਨੇ।
ਕੰਮ ਕਰਦੇ। ਮੈਂ ਦੁੱਧ ਤੇ ਗੱਲ ਕੀਤੀ ਸੀ। ਦੁੱਧ ਅਸੀਂ ਨਾ ਛੋਟੇ ਹੁੰਦਿਆਂ ਇੱਕ ਚੀਜ਼ ਸੁਣੀ ਸੀ, ਸ਼ਾਇਦ ਕਿਸੇ ਨੂੰ ਪਤਾ ਨਾ ਹੋਵੇ, ਜਦੋਂ ਕਹਿੰਦੇ ਸੀ ਵੀ ਜਿਹੜੀ ਮੱਝ ਹੁੰਦੀ ਹੈ ਜਾਂ ਗਾਂ ਹੁੰਦੀ ਹੈ, ਪਹਿਲਾਂ ਦੁੱਧ ਦਿੰਦੀ ਹੈ ਤਾਂ ਬੋਲੀ ਨਿਕਲਦੀ ਸੀ।
ਬੋਲੀ ਨਿਕਲਦੀ ਹੈ।
ਬੋਲੀ ਨਿਕਲਦੀ ਸੀ, ਉਹਦੇ ਬੜੀ ਲਾਭਦਾਇਕ ਹੁੰਦੀ ਸੀ। ਪਰ ਅੱਜ ਕੱਲ੍ਹ ਉਹ ਕਦੇ ਨਜ਼ਰ ਹੀ ਨਹੀਂ ਆਈ। ਉਹਦੇ ਫਾਇਦੇ ਵੀ ਕਹਿੰਦੇ ਬੜੇ ਹੁੰਦੇ ਸੀਗੇ।
ਆ ਚੱਕੀ ਡੱਬੀ ਚੱਕੀ, ਰਹਿਣ ਦੇ ਉੱਧਰ।
ਆ ਪਈ ਹੈ ਮੇਰੇ ਖਿਆਲ ਤੁਹਾਡੇ ਕੋਲ।
ਅੱਛਾ, ਲੈ ਅੱਜ ਬੋਲੀ ਖਾ ਲਾ। ਸਭ ਤੋਂ ਵਧੀਆ ਇਹ ਬਹੁਤ ਮਤਲਬ ਮਿਲਦੀ ਘੱਟ ਆ ਇਹ। ਇੱਦਾਂ ਨਹੀਂ ਮਤਲਬ
ਤੁਸੀਂ ਵੀ ਖਾਓ, ਕੈਮਰਾਮੈਨ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਖਾਣੀ ਚਾਹੀਦੀ।
ਇਹ ਇੱਦਾਂ ਨਹੀਂ ਵੀ ਆਮ ਹੀ ਮਿਲ ਜਾਂਦੀ ਹੈ ਜਾਂ ਖੁੱਲ੍ਹੇ ਹੀ ਸਾਨੂੰ ਭੇਜ ਦਿਓ 10 ਕਿਲੋ 5 ਕਿਲੋ, ਇੱਦਾਂ ਨਹੀਂ ਮਿਲਦੀ। ਸੀਜ਼ਨ ਵਾਈਜ਼ ਮਿਲਦੀ ਆ। ਸਾਨੂੰ ਇਹ ਲਿਆ ਕੇ ਇਕੱਠਾ ਰੱਖਣਾ ਪੈ ਜਾਂਦਾ। ਇਹ ਬੌਲੀ ਦੀ ਟੈਬਲੇਟ ਆ, ਖਾਈ ਲਈ ਆ ਤੁਸੀਂ।
ਇਹ ਬੋਲੀ ਦੀ ਟੈਬਲੇਟ, ਸਵਾਦ ਤਾਂ ਮੈਨੂੰ ਆ ਗਿਆ, ਸਵਾਦ ਤਾਂ ਉੱਦਾਂ ਦਾ ਹੀ ਹੈ।
ਹਾਂ, ਸਭ ਤੋਂ ਵਧੀਆ ਹੈ ਇਹ ਬੱਚਿਆਂ ਵਾਸਤੇ, ਮਸਲਸ ਵਾਸਤੇ। ਲੇਡੀਜ਼ ਜਿਹੜੀਆਂ ਆਫਟਰ 40-45 ਸਾਲ ਤੋਂ ਉੱਪਰ ਚਲੇ ਜਾਂਦੀਆਂ ਨੇ, ਸਰਕਲ ਬੰਦ ਹੋ ਜਾਂਦਾ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਦੋ ਸਵੇਰੇ ਦੋ ਸ਼ਾਮ ਨੂੰ ਇਹ ਡੇਲੀ ਦੀ ਡਾਈਟ ਬਣਾਉਣੀ ਚਾਹੀਦੀ ਆ। ਬੱਚੇ ਤਾਂ ਸਾਡੇ ਉੱਦਾਂ ਹੀ ਦੇਖੋ, ਬੱਚਿਆਂ ਤੋਂ ਅਸੀਂ ਦੂਰ ਰੱਖਦੇ ਹਾਂ। ਕਈ ਵਾਰੀ ਸਾਡੇ ਬੱਚੇ ਆ ਜਿਹੜੇ ਡੱਬੀ ਖਤਮ ਕਰ ਦਿੰਦੇ ਨੇ।
ਟੇਸਟ ਬੜਾ ਵਧੀਆ ਹੁੰਦਾ, ਸਵਾਦ ਬਹੁਤ ਹੁੰਦੀ ਹੈ।
ਹਾਂ, ਇਹਦੀ ਦੋ ਦੋ ਟੈਬਲੇਟ ਦੀ ਡੋਜ਼ ਜਿਹੜੀ ਆ ਬਹੁਤ ਬੈਟਰ।
ਪਰ ਇਹਦਾ ਫਾਇਦਾ ਹੀ ਕੀ ਹੈ, ਇਹਦੇ ਵਿੱਚ ਮਿਲਦਾ ਕੀ ਹੈ ਬੋਲੀ ਦੇ?
ਇਹ ਹੱਡੀਆਂ ਵਾਸਤੇ, ਜਿਹੜਾ ਕੁਛ ਸਾਨੂੰ ਦੁੱਧ ਚੋਂ ਨਹੀਂ ਮਿਲਦਾ ਨਾ, ਦੁੱਧ ਪਿਓਰ ਹੀ ਨਹੀਂ ਮਿਲਦਾ।
ਉਸ ਤੋਂ ਇਹ ਕਾਫੀ ਅੱਗੇ ਚਲੇ ਜਾਂਦੀ ਆ ਗੱਲ, ਬੌਲੀ ਦੀ ਜਿਹੜੀ ਗੱਲ ਆ, ਕਿਉਂਕਿ ਬਹੁਤ ਗਰਮ ਤੇ ਉਹ 5-7 ਦਿਨਾਂ ਦਾ ਜਿਹੜਾ ਗੈਪ ਹੁੰਦਾ ਹੈ, ਦੁੱਧ ਹੁੰਦਾ ਨਾ, ਉਹ ਬਹੁਤ ਗਰਮ ਹੁੰਦਾ ਹੈ। ਉਹਦੀ ਬੌਲੀ ਫਿਰ ਵਿੱਚ ਦਵਾਈਆਂ ਪਾਈਆਂ ਹੋਈਆਂ, ਦਵਾਈਆਂ ਪਾ ਪਾ ਕੇ ਅਸ਼ਵਗੰਧਾ ਵਿੱਚ ਪੈ ਗਈ, ਹੋਰ ਪੈ ਗਈਆਂ, ਸਾਰੀਆਂ ਮਿਕਸ ਕਰਕੇ ਇਹ ਬੌਲੀ ਤਿਆਰ ਕਰਕੇ ਫਿਰ ਇਹਦੀ ਟੈਬਲੇਟ ਬਣੀ ਹੋਈ ਆ ਇਹ।
ਅੱਛਾ।
ਇੱਕ ਇੱਕ ਟੈਬਲੇਟ ਜਿਹੜੀ ਆ ਅੱਧੇ ਅੱਧੇ ਗਲਾਸ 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 ਜਿੰਨਾ ਕੰਮ ਕਰ ਦਿੰਦੀ ਆ।
ਦੁੱਧ ਦਾ?
ਦੁੱਧ ਦਾ।
ਮਤਲਬ ਜਿਮ ਜਿਹੜਾ ਜਾਂਦਾ ਉਹਦੇ ਵਾਸਤੇ ਤਾਂ
ਜਿਮ ਵਾਲਿਆਂ ਵਾਸਤੇ ਵਧੀਆ, ਸਾਰਾ ਕੁਝ ਸਭ ਕੁਝ ਵਧੀਆ ਇਹਨਾਂ ਵਾਸਤੇ।
ਬੱਲੇ ਬੱਲੇ ਉਹਦੇ।
ਹਾਂ, ਢਿੱਡ ਭਰਨ ਵਾਸਤੇ ਨਹੀਂ ਹੈਗੀ, ਇਹ ਤਾਂ ਦੋ ਗੋਲੀਆਂ ਖਾ ਲਓ ਬਸ।
ਹਾਂ, ਢਿੱਡ ਭਰਦਾ ਭਰਦਾ ਬੰਦਾ ਵਾਧੂ ਹੀ ਖਾ ਜਾਊਗਾ ਗੋਲੀਆਂ।
ਬਹੁਤ ਬਹੁਤ ਜ਼ਿਆਦਾ ਵਿਕਦੀ ਆ, ਪਰ ਹੁੰਦੀ ਨਹੀਂ ਇੰਨੀ ਪੂਰੀ। ਇਹ ਤਾਂ
ਮਤਲਬ ਥੋੜੀ ਥੋੜੀ ਮਿਲਣੀ ਹੈ, ਜਿਹਨੂੰ ਚਾਹੀਦੀ ਹੈ ਉਹਨੂੰ ਥੋੜੀ ਥੋੜੀ ਮਿਲਣੀ ਹੈ।
ਘੱਟੋ ਘੱਟ ਦੇਖੋ ਮਹੀਨਾ ਮਹੀਨਾ ਲੱਗ ਜਾਂਦਾ, ਆਰਡਰ ਬੁੱਕ ਕਰਾਇਆ ਤਾਂ ਮਹੀਨਾ ਮਹੀਨਾ ਲੱਗ ਜਾਂਦਾ। ਇੱਕ ਦੋ ਡੱਬੀਆਂ ਚਾਰ ਡੱਬੀਆਂ ਤਾਂ ਚਲੋ ਬੰਦਾ ਮਿਲ ਜਾਂਦੀਆਂ ਨੇ, ਕੋਈ ਗੱਲ ਨਹੀਂ। ਜਿਹੜੀ ਬਾਹਰ ਭੇਜਦੇ ਆ ਉਹ ਆਉਂਦੇ ਨੇ, ਉਹ ਫਿਰ ਇਦਾਂ ਹੀ ਗਾ ਆ, ਸਾਨੂੰ 50 ਡੱਬੀਆਂ 100 ਡੱਬੀਆਂ 50 ਡੱਬੀਆਂ 100 ਡੱਬੀ ਭੇਜ ਦਿਓ, ਪੇਟੀ ਭੇਜ ਦਿਓ, ਉਹ ਉਦੋਂ ਫਿਰ ਮਹੀਨਾ ਮਹੀਨਾ ਲੱਗ ਜਾਂਦਾ।
ਅੱਛਾ। ਤਿਆਰ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ, ਤੁਸੀਂ ਸੋਚਿਆ ਕਿੱਦਾਂ ਵੀ ਇਹਨੂੰ ਤਿਆਰ ਕੀਤਾ ਜਾ ਸਕਦਾ ਬੋਲੀ ਦੀ?
ਦੇਖੋ, ਦਿਮਾਗ 'ਚ ਇਹ ਆ, ਜਦੋਂ ਮੈਂ ਇਹ ਸੋਚਣਾ ਵੀ ਮੈਨੂੰ ਕਿਸ ਚੀਜ਼ ਦੀ ਲੋੜ ਆ, ਆਪਣੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਆ, ਆਪਾਂ ਉਹਦੇ ਵਿੱਚੋਂ ਲੱਭਦੇ ਆ ਨਾ। ਜੇ ਉਹ ਚੀਜ਼ ਦੀ ਮੈਨੂੰ ਲੋੜ ਆ, ਆਪਣੇ ਬੱਚੇ ਨੂੰ ਲੋੜ ਆ, ਯਾਰ ਦੂਜਿਆਂ ਨੂੰ ਵੀ ਤਾਂ ਉਹੀ ਲੋੜ ਆ। ਇੰਨਾ ਡੀਪਲੀ ਜਾ ਕੇ ਆਪਾਂ ਇਸ ਚੀਜ਼ ਨੂੰ ਬਣਾਈਏ ਤੇ ਫਿਰ ਲੋਕਾਂ ਨੂੰ ਵੀ ਦੇ ਦਿਓ, ਫੇਰ ਹੀ ਫਾਇਦਾ ਨਾ। ਇਹ ਤਾਂ ਨਹੀਂ ਵੀ ਲੋਕਾਂ ਨੂੰ ਜੋ ਮਰਜ਼ੀ ਖਿਲਾਈ ਜਾਓ, ਆਪਾਂ ਆਪਣੇ ਵਾਸਤੇ ਕੁਛ ਕਰੀਏ, ਉਹ ਨਹੀਂ। ਜਿਹੜੀ ਚੀਜ਼ ਪਈ ਆ, ਜਿਵੇਂ ਦਵਾਈਆਂ ਸਾਡੀਆਂ ਬਣੀਆਂ ਹੋਈਆਂ ਨੇ, ਆ ਸੈੱਲਾਂ ਵਾਲੀ ਦਵਾਈ ਆਖਦੇ ਆ, ਪਹਿਲਾਂ ਸੀਗੀ, ਹੁਣ ਇਹਦਾ ਨਵਾਂ ਵਰਜਨ ਜਿਹੜਾ ਇਹ ਆਇਆ, ਠੀਕ ਆ। ਇਹ ਹੋ ਗਈ ਆ ਅਸ਼ਵਗੰਧਾ ਹੋ ਗਈ ਆ, ਸਿਲਾਜੀਤ ਹੋ ਗਈ, ਦੁੱਧ ਹੋ ਗਿਆ ਆ, ਸ਼ੂਗਰ ਦੀ ਹੋ ਗਈ। ਸਾਰੀ ਦਵਾਈਆਂ ਅਸੀਂ ਆਪ ਘਰ ਵਰਤਦੇ ਹਾਂ, ਇਹੀ ਖਾਣੀਆਂ, ਇਹੀ ਦੇਣੀਆਂ। ਇਹ ਨਹੀਂ ਹੈਗਾ ਵੀ ਦੂਜੇ ਨੂੰ ਹੋਰ ਤੇ ਆਪ ਹੋਰ ਹੋਇਆ, ਉਹਦਾ ਨਹੀਂ।
ਪਹਿਲਾਂ ਆਪ ਵਰਤੀ ਦੀ
ਪਹਿਲਾਂ ਇਹ
ਖਾਓ ਫਿਰ ਤੁਸੀਂ ਆਪ।
ਮੈਂ ਤਾਂ ਦੋ ਖਾਊਂ, ਇੱਕ ਛੱਡ ਦੋ ਦੋ ਖਾ ਲੈਣੇ ਸੀ, ਸਾਨੂੰ ਕੁਝ ਨਹੀਂ। ਤੁਸੀਂ ਖਾਧੀ ਹੋਈ ਹੈ ਨਾ, ਇਹਦਾ ਨੁਕਸਾਨ ਥੋੜੀ ਹੈ ਕੋਈ।
ਇਹਦਾ ਸਵਾਦ ਹੈ, ਟੋਫੀ ਵਰਗਾ ਸਵਾਦ ਹੈ, ਬੰਦਾ ਕਹਿੰਦਾ ਹੋਰ ਖਾ ਲਓ।
ਬਿਲਕੁਲ। ਜਿਵੇਂ ਪਿੱਛੇ ਇੰਨੀ ਪ੍ਰੋਬਲਮ ਆਈ ਆ ਨਾ, ਕਰੋਨਾ ਵੀ ਆਇਆ ਸੀ ਪਿੱਛੇ, ਕਿੰਨਾ ਕਰੋਨਾ ਨੇ ਕਹਿਰ ਮਚਾਇਆ, ਬਚੇ ਰਹੇ ਆਯੁਰਵੈਦ ਕਰਕੇ ਨਾ। ਜਿੰਨਾ ਆਯੁਰਵੈਦ ਨੇ ਬਚਾਇਆ ਹਿੰਦੁਸਤਾਨ 'ਚ, ਹੋਰ ਕਿਸੇ ਨੇ ਨਹੀਂ ਬਚਾਇਆ ਇਹਨੂੰ। ਘਰਾਂ 'ਚ ਹੀ ਠੀਕ ਹੁੰਦੇ ਰਹੇ ਲੋਕ।
ਹਾਂ, ਕੋਈ ਕਾੜਾ ਬਣਾ ਰਿਹਾ, ਕੋਈ
ਦੇਸੀ ਘਰ 'ਚ ਹੀ ਫਰੀ ਫਰੀ ਸਾਰਦੇ ਰਹੇ। ਆਹ ਚੀਜ਼ਾਂ ਉੱਥੇ ਹੀ ਕੰਮ ਆਈਆਂ, ਇਮਿਊਨਿਟੀ ਬੂਸਟਰ ਹੈ।
ਹੁਣ ਇੱਕ ਹੋਰ ਦਵਾਈ ਆ, ਅਸੀਂ ਆਹ ਡਰੋਪ ਨਵਾਂ ਆ ਪਹਿਲੀ ਤਰੀਕ ਤੋਂ ਹੀ ਮਤਲਬ ਸ਼ੁਰੂ ਕੀਤਾ। ਇਹਦੇ ਰਿਜ਼ਲਟ ਲੈਂਦਿਆਂ ਨੂੰ ਸਾਨੂੰ 2 ਸਾਲ ਹੋ ਗਏ।
ਕਾਹਦਾ ਡ੍ਰੌਪ ਕਾਹਦਾ?
ਇਹ 2 ਸ਼ੀਸ਼ੀਆਂ ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਸਾਈਡ ਇਫੈਕਟ ਆ, ਕਿਸੇ ਦਵਾਈ ਕਰਕੇ ਹੋ ਗਿਆ, ਕਿਸੇ ਇੰਜੈਕਸ਼ਨ ਕਰਕੇ ਹੋ ਗਿਆ, ਕਿਸੇ ਤਰ੍ਹਾਂ ਦੀ ਲਾ ਲਓ, ਮੰਨ ਲਓ ਕੋਈ ਖਤਰਨਾਕ ਬਿਮਾਰੀ ਕਰਕੇ ਆਪਾਂ ਨੂੰ ਇੰਜੈਕਸ਼ਨ ਲਾਉਣੇ ਪੈ ਗਏ, ਉਹਨਾਂ ਦੇ ਸਾਈਡ ਇਫੈਕਟ ਜਿਹੜੇ 2-2 4-4 ਸਾਲ ਬਾਅਦ ਹੁਣ ਆਉਣੇ ਸ਼ੁਰੂ ਹੋ ਗਏ।
ਤੁਸੀਂ ਇੰਜੈਕਸ਼ਨ ਉਹਦੀ ਗੱਲ ਕਰ ਰਹੇ ਹੋ ਜਿਹੜੀ ਬਿਮਾਰੀ ਕਰਕੇ ਲੋਕਡਾਊਨ ਲੱਗਿਆ ਸੀ, ਉਸ ਤੋਂ ਬਾਅਦ ਉਹਦੇ ਇੰਜੈਕਸ਼ਨ ਲੱਗੇ ਆ, ਉਹਦੇ ਨੁਕਸਾਨ ਦੀ ਗੱਲ ਕਰ ਰਹੇ ਹੋ?
ਚਲੋ ਆਪਾਂ ਨਾ ਕਾਹਨੂੰ ਲੈਣਾ, ਛੱਡੋ। ਠੀਕ ਆ। ਕਿਸੇ ਤਰ੍ਹਾਂ ਦਾ ਵੀ ਇੰਜੈਕਸ਼ਨ ਦਾ ਅਸਰ ਆ, ਇਹ ਅਸੀਂ 3 ਮਹੀਨੇ ਖਿਲਾਉਂਦੇ ਹਾਂ ਉਹਨੂੰ। ਆਹ 1 ਮਹੀਨੇ ਦੀ ਦਵਾਈ ਆ, 2000 ਦੀ ਆ, 3 ਮਹੀਨੇ ਖਿਲਾਉਣੇ ਆ, ਅਸਰ ਹੀ ਖਤਮ ਕਰ ਦਿੰਦੀ ਆ। ਪਿਛਲੀਆਂ ਦਵਾਈਆਂ ਦਾ ਸਾਰਾ ਅਸਰ ਕੱਟ ਦਿੰਦੀ ਆ।
ਜਿਹੜਾ ਨੁਕਸਾਨ ਹੋ ਰਿਹਾ ਹੈ, ਕੰਪਨੀਜ਼ ਨੇ ਆਪ ਮੰਨ ਲਿਆ ਵੀ ਸਾਡੀ ਦਵਾਈ ਦਾ ਨੁਕਸਾਨ ਹੋਇਆ ਹੈ, ਹਾਰਟ ਨੂੰ ਪਈ ਹੈ ਸਾਡੀ ਦਵਾਈ, ਦੇਖਣ ਦੇ ਵਿੱਚ ਆ ਰਿਹਾ, ਕੰਪਨੀਜ਼ ਨੇ ਆਪ ਇੰਨੀ ਗੱਲ ਮੰਨੀ ਹੈ, ਤੇ ਉਹ ਸਾਰਾ ਇਫੈਕਟ ਤੁਸੀਂ ਕਹਿ ਰਹੇ ਹੋ ਖਤਮ ਹੋ।
3 ਮਹੀਨੇ ਦਵਾਈ ਖਿਲਾ ਦਿਓ, ਖਤਮ ਹੋ ਜਾਊਗਾ ਅਸਰ ਉਹਦਾ, ਹੋ ਜਾਂਦਾ ਇਹਦੇ ਨਾਲ। ਬਹੁਤ ਬੰਦੇ ਜਿਹੜੇ ਨੌਜਵਾਨ ਚੰਗੇ ਚੰਗੇ, ਮਤਲਬ ਜਿਨ੍ਹਾਂ ਨੂੰ ਹਾਰਟ ਪ੍ਰੋਬਲਮ ਆ ਗਈ ਸੀ, ਬਚਾਏ ਨੇ। ਹਾਈ ਕੋਰਟ ਦੇ ਵਕੀਲ ਵੀ ਨੇ ਮੇਰੇ ਕੋਲੇ, ਛੋਟੀ ਛੋਟੀ ਉਮਰ ਦੇ ਮੁੰਡੇ, 38 38 40 40 ਸਾਲ ਦੇ ਵਕੀਲ। ਕਿਤੇ ਮਿਲਾਊ ਤੁਹਾਨੂੰ ਮੈਂ ਉਹਨਾਂ ਨੂੰ। ਸਾਰੀਆਂ ਡੋਜ਼ਾਂ ਦਾ ਅਸਰ ਹੋਇਆ ਖਤਮ, ਹੁਣ ਖੁਸ਼ ਨੇ। ਮੇਰੇ ਕੋਲ ਘੱਟੋ ਘੱਟ 40-50 ਵਕੀਲ ਆਉਂਦੇ ਆ ਹੁਣ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਮੈਂ ਕਿਰਪਾ ਜੀ, ਤੁਸੀਂ ਸੁਣਾਓ ਜੀ।
ਕਿੱਥੇ ਹੋ?
ਮੈਂ ਇੱਧਰ ਪਟਿਆਲੇ ਆਇਆ।
ਅੱਛਾ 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 ਅੱਛਾ, ਤੁਹਾਨੂੰ ਇਹ ਪੁੱਛਣਾ ਸੀਗਾ, ਇੱਕ ਬੰਦੇ ਮੇਰੇ ਕੋਲ ਬੈਠੇ ਨੇ, ਜਿਹੜੇ ਭਾਈ ਸਾਹਿਬ ਆਪਣੇ ਜਿਨ੍ਹਾਂ ਦੀ ਹਾਰਟ ਦੀ ਬਲੋਕੇਜ ਸੀਗੀ 98% ਵਾਲਿਆਂ ਦੀ, ਹੈ ਨਾ?
ਹਾਂਜੀ। ਕਦਮ ਦੀ ਰਣਜੋਤ ਦੀ, ਹਾਂਜੀ ਹਾਂਜੀ।
ਹਾਂ, ਕੀ ਹਾਲ ਆ ਉਹਨਾਂ ਦਾ ਹੁਣ?
ਉਹ ਤਾਂ ਘੋੜੇ ਵਾਂਗੂ ਹੈ ਜੀ।
ਕਿੰਨੀ ਉਮਰ ਆ ਉਹਨਾਂ ਦੀ?
ਉਹ ਹੈਗਾ ਜੀ ਮੇਰੇ ਤੋਂ 2 ਕੁ ਸਾਲ ਮਿਲਾ ਲਓ, ਉਹਦੀ ਹੈਗੀ ਆ 43 ਹੈ ਜੀ।
43 ਆ।
43 44, ਹਾਂਜੀ।
ਠੀਕ ਠੀਕ। ਕੀ ਕੰਮ ਕੀ ਕਰਦੇ ਸੀ ਉਹ?
ਉਹ ਵਕਾਲਤ ਹੀ ਕਰਦਾ ਜੀ, ਐਡਵੋਕੇਟ ਹੀ ਹਾਈ ਕੋਰਟ 'ਚ।
ਓਕੇ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ, ਉਦੋਂ ਤਾਂ 99% ਆ ਗਈ ਸੀ ਨਾ ਜੀ, ਜਦੋਂ ਤੁਹਾਡੇ ਕੋਲ ਲੈ ਕੇ ਆਇਆ ਮੈਂ।
ਨਾ ਹਾਂ, 99% ਬਲੋਕੇਜ ਆ ਗਈ ਸੀ।
ਲੱਗ ਸੀ ਤੇ ਇਹਨਾਂ ਨੇ ਮਤਲਬ ਚਲੋ ਪੀਜੀਆਈ ਨੂੰ ਤਾਂ ਇਹ ਲੱਗਿਆ ਵੀ ਮੈਂ ਮਤਲਬ ਉਹਨੂੰ 7 ਦਿਨ ਪੀਜੀਆਈ ਰੱਖਿਆ ਸੀ, 8ਵੇਂ ਦਿਨ ਤੁਹਾਡੇ ਕੋਲ ਲੈ ਆਇਆ ਸੀ ਮੈਂ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ 2 ਕੁ ਮਹੀਨਿਆਂ 'ਚ ਤੁਸੀਂ ਉਹਨੂੰ ਕਰਤਾ ਕਿ ਹੁਣ ਤਾਂ ਬਿਲਕੁਲ ਓਕੇ ਹੈ ਜੀ। ਉਹ ਤਾਂ ਗੱਡੀ ਆਪ ਚਲਾ ਕੇ ਜਾਂਦਾ, ਕਿਉਂਕਿ ਹਫ਼ਤੇ ਮਗਰੋਂ ਜਾਂਦਾ ਤਰਨ ਤਾਰਨ ਵੀ ਸੈਟਰਡੇ ਨੂੰ, ਤੇ ਆਪ ਗੱਡੀ ਚਲਾ ਕੇ ਇਕੱਲਾ ਲੈ ਜਾਂਦਾ ਗੱਡੀ ਹੁਣ ਤਾਂ।
ਠੀਕ ਹੈ। ਅੱਛਾ, ਤਰਨ ਤਾਰਨ ਰਹਿੰਦੇ ਨੇ ਆਪ?
ਨਹੀਂ, ਉੱਥੋਂ ਲੋਅਰ ਕੋਰਟ ਤੋਂ ਕੇਸ ਲੈ ਕੇ ਆਈ ਸੀ ਨਾ ਭਾਜੀ ਆਪਾਂ।
ਅੱਛਾ, ਠੀਕ ਆ, ਠੀਕ ਆ।
ਉਹਨੇ ਤਰਨਤਾਰਨ ਜ਼ਿਲ੍ਹਾ ਮਤਲਬ ਉਹਨੇ ਦਿੱਤਾ ਹੋਇਆ, ਉੱਥੋਂ ਲੈ ਕੇ ਆਉਂਦਾ ਕੰਮ, ਮਤਲਬ ਅਪ ਡਾਊਨ 600 ਕਿਲੋਮੀਟਰ ਗੱਡੀ ਚਲਾਉਂਦਾ ਹਫ਼ਤੇ ਮਗਰੋਂ।
ਓਕੇ ਓਕੇ ਓਕੇ, ਠੀਕ ਹੈ।
ਕੱਲਾ ਲੈ ਜਾਂਦਾ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ, ਬਸ ਇਹ ਪੁੱਛਣਾ ਸੀ।
ਤੁਹਾਡੀ ਬਹੁਤ ਧੰਨਵਾਦ ਜੀ। ਬਾਕੀ ਗੋਡੇ ਵਾਲੇ ਤਾਂ ਤੁਸੀਂ ਸਾਡੇ ਵਾਧੂ ਕੰਮ ਤੋਰਨ ਲਾਤੇ, ਮਾਸੀ ਦਾ ਜਮਾ ਹਮੇਸ਼ਾ ਧੰਨਵਾਦ ਮੇਰਾ ਕਰਦੀ, ਮੈਂ ਕਿਹਾ ਨਹੀਂ ਤੂੰ ਡਾਕਟਰ ਸਾਹਿਬ ਦਾ ਕਰਿਆ ਕਰ।
ਵਾਹਿਗੁਰੂ ਵਾਹਿਗੁਰੂ।
ਉਹ ਵਿਚਾਰੀ ਦਾ ਥੱਲੋਂ ਉੱਠਣੋਂ ਗਈ ਸੀ ਤੇ ਹੁਣ ਵੇਖ ਲਓ ਥਰਡ ਫਲੋਰ ਤੇ ਮੇਰੇ ਕੋਲ ਇੱਥੇ ਚੜ੍ਹ ਕੇ ਆ ਜਾਂਦੇ ਉੱਤੇ, ਵੇਖ ਲਓ ਜੀ ਮੋਹਾਲੀ।
ਵਾਹ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਭਾਜੀ, ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।